ਫੌਜੀ ਦੀ ਘਰ ਵਾਲੀ ਨਾਲ ਹੋਇਆ ਬਹੁਤ ਵੱਡਾ ਫਰਾਡ ਫੌਜੀ ਦੀ ਮੈਂਟ ਦੀ ਕਮਾਈ 2 ਮਿੰਟ ਚ ਠੱਗ ਉਡਾ ਕੇ ਲੈ ਗਏ ਨਾ ਕੋਈ OTP ਨਾ ਕੋਈ ਮੈਸੇਜ ਸਿੱਧਾ ਅਕਾਊਂਟ ਹੈਕ ਕਰਕੇ ਫੌਜੀ ਨਾਲ ਲੱਖਾਂ ਦੀ ਠੱਗੀ ਮਾਰ ਗਏ ਠੱਗਾਂ ਨੇ ਫੌਜੀ ਦੀ ਲੱਖ ਰੁਪਏ ਦੀ FD ਤਾਂ ਤੜਵਾਈ ਹੀ ਤੜਵਾਈ ਪਤੰਦਰ ਇਨੇ ਛਾਤਰ ਨਿਕਲੇ ਕਿ ਫੌਜੀ ਦੀ ਤਨਖਾਹ ਉੱਤੇ ਵੀ 6 ਲੱਖ ਦਾ ਲੋਨ ਲੈ ਗਏ ਸਾਈਬਰ ਕ੍ਰਾਈਮ ਇਸ ਹੱਦ ਤੱਕ ਵਧਦਾ ਜਾ ਰਿਹਾ ਹੈ ਕਿ ਹੁਣ ਬੈਂਕਾਂ ਚ ਪਏ ਤੁਹਾਡੇ ਪੈਸੇ ਕਿੰਨੇ ਕੁ ਸੁਰੱਖਿਤ ਨੇ ਆ ਦੇਖ ਲਓ ਬੰਦਾ ਆਪਣੀ ਮਿਹਨਤ ਦੀ ਕਮਾਈ ਨੂੰ ਘਰ ਵਿੱਚ ਰੱਖਣ ਦੀ ਬਜਾਏ ਬੈਂਕ 'ਚ ਜਮਾ ਕਰਵਾ ਦਿੰਦਾ ਹੈ ਤੇ ਚਲੋ ਲੋੜ ਪੈਣ ਤੇ ਕਢਵਾ ਲਵਾਂਗੇ ਪਰ ਇਹਨਾਂ ਠੱਗਾਂ ਦੇ ਵੱਲੋਂ ਹੁਣ ਤੁਹਾਡੇ ਖਾਤਿਆਂ ਵਿੱਚ ਵੀ ਦਾਕਾ ਮਾਰਿਆ ਜਾਣ ਲੱਗ ਪਿਆ ਮਾਮਲਾ ਦਸੂਹਾ ਦਾ ਹੈ ਜਿੱਥੇ ਫੌਜੀ ਦੀ ਘਰ ਵਾਲੀ ਨੂੰ ਫੌਜੀ ਦਾ ਫੋਨ ਆਉਂਦਾ ਹੈ ਕਿ ਮੇਰੇ ਫੋਨ 'ਤੇ ਮੈਸੇਜ ਆ ਰਹੇ ਨੇ ਕਿ ਕੋਈ ਖਾਤੇ ਵਿੱਚੋਂ ਲੱਖਾਂ ਰੁਪਏ ਕਢਵਾ ਰਿਹਾ ਹੈ ਫੌਜੀ ਦੀ ਪਤਨੀ ਭੱਜੀ-ਭੱਜੀ ਬੈਂਕ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਸਾਈਬਰ ਠੱਗਾਂ ਦੇ ਵੱਲੋਂ ਪਰਿਵਾਰ ਨਾਲ ਫਰਾਡ ਕੀਤਾ ਗਿਆ ਅਗਿਓ ਬੈਂਕ ਵਾਲੇ ਵੀ ਪੱਲਾ ਛਾੜ ਗਏ ਫੌਜੀ ਦੀ ਪਤਨੀ ਬੈਂਕ ਦੇ ਗੇੜੇ ਤੇ ਗੇੜੇ ਮਾਰ ਰਹੀ ਹੈ ਪਰ ਬੈਂਕ ਵਾਲੇ ਸੁਣੋ ਅਗਿਓ ਕੀ ਜਵਾਬ ਦੇ ਰਹੇ ਨੇ ਸਾਨੂੰ ਅੱਜ ਹੀ ਪਤਾ ਲੱਗਾ 10:30 ਵਜੇ ਜਦੋਂ ਪੈਸੇ ਸਾਡੇ ਨਿਕਲੇ ਉਹ ਓਟੀਪੀ ਆਂਦੀ ਨਹੀਂ ਹਸਬੰਡ ਨੇ ਤਾਂ ਸੇਫ ਹਾਂਜੀ ਉਹਨਾਂ ਨੇ ਫੋਨ ਤੇ ਲਿੰਕ ਹੈ ਉਹਨਾਂ ਦੇ ਫੋਨ ਤੇ ਆਂਦੀ ਨਹੀਂ ਕਿਹੜੀ ਜਗ੍ਹਾ ਡਿਊਟੀ ਕਰਦੇ ਹੋ ਗੰਗਾ ਨਗਰ ਆਰਮੀ ਚ ਹਾਂਜੀ ਆਰਮੀ ਕੌਣ ਸੀ ਨਿਕਲੇ ਜਦੋਂ ਥੋੜੇ ਜਿਹੀ ਵੈਸੇ ਕਦੋਂ-ਕਦੋਂ ਨਿਕਲੇਗਾ ਇਹਨਾਂ ਨੇ 6 ਲੱਖ ਦੀ ਐਪਟੀਕਾ ਮਤਲਬ ਨਹੀਂ 1 ਤਕ ਲੱਖ ਦੀ ਐਪਟੀ ਕਰਾਈ ਹੈ ਉਹ ਤਾਂ ਡਵਾ ਲਈ ਹੈ ਤੇ 6 ਲੱਖ ਲੋਨ ਚੁਕਲਿਆ ਤਨਖਾਹ ਤੋਂ ਤਨਖਾਹ ਚ ਲੋਨ ਚੁਕਾਇਆ ਹੈ ਹਾਂਜੀ ਹਾਂਜੀ ਤੇ ਟੋਟਲ ਮਿਲਾ ਕੇ ਕਿੰਨੇ ਪੈਸੇ ਜਿਹੜੇ ਬੰਦੇ ਆ 8 ਲੱਖ 8 ਲੱਖ ਰੁਪਏ ਆ ਤੇ ਤੁਸੀਂ ਆ ਕੇ ਇੱਥੇ ਮੈਨੇਜਰ ਨੂੰ ਮਿਲਿਓ ਕੀ ਕਹਿ ਰਹੇ ਉਹ ਕਹਿੰਦਾ ਸਾਨੂੰ ਤੇ ਪਤਾ ਨਹੀਂ ਇਹ ਆਨਲਾਈਨ ਹੀ ਹੋਇਆ ਜੋ ਕੁਝ ਹੈ ਉਹ ਜੀ ਮਾਰ ਨਹੀਂ ਲਾਰੇ ਨਹੀਂ ਕੋਈ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਜਾਂਦੇ ਕੰਪਲੇਨ ਲੈ ਕੇ ਦੇਣ ਸਾਡੇ ਪੈਸੇ ਵਾਪਸ ਆਣ ਮੇਰੇ ਹਸਬੰਦ ਉਹ ਤੇ ਟੈਨਸ਼ਨ ਵਿੱਚ ਉਹ ਕੋਸ਼ਿਸ਼ ਵੀ ਕਰ ਸਕਦੇ ਸਾਰੀ ਮਤਲਬ ਕਾਫੀ ਜੁਮਾ ਜਮਾ ਪੂੰਜੀ ਜਿਹੜੀ ਸਾਰੀ ਚਲ ਗਈ ਸੀ ਹਾਂਜੀ ਟੈਨਸ਼ਨ 'ਚ ਹਸਬੰਦ ਹਾਂਜੀ ਹਾਂਜੀ ਕੁਝ ਵੀ ਕਰ ਸਕਦੇ ਆ ਇਕੱਲੇ ਆ ਇਸ ਟਾਈਮ ਚਲੰਜੀਤ ਕੋ ਹਾਂਜੀ ਜਿਹੜਾ ਖੜੀ ਹੋਈ ਹੈ ਤੁਹਾਡੀ ਕੀ ਲੱਗਦੀ ਸਿਸਟਰ ਲੱਗਦੀ ਆ ਮੇਰੇ ਇਹ ਦੱਸੋ ਤੁਹਾਡੇ ਜਿਹੜੇ ਬ੍ਰਦਰ ਆ ਉਹ ਕੀ ਕੰਮ ਕਰਦੇ ਆ ਆਰਮੀ 'ਚ ਆਰਮੀ 'ਚ ਨੇ ਗੰਗਾ ਨਗਰ ਡਿਊਟੀ ਉਹਨਾਂ ਦੀ ਤੇ 10:28 ਮਿੰਟ ਤੇ ਹੀ ਫੋਨ ਆਇਆ ਸਾਨੂੰ ਕਿ ਮੇਰੇ ਫੋਨ ਤੇ OTP ਆ ਰਹੇ ਨੇ ਤੇ OTP ਆ ਸੀ ਉਸੇ ਟਾਈਮ ਹੀ ਬੈਂਕ ਚ ਆਏ ਆ ਤੇ ਬੈਂਕ ਵਾਲਿਆਂ ਨੇ ਚੈੱਕ ਕੀਤਾ ਸੀ ਕਿ ਤੁਸੀਂ ਚੈੱਕ ਕਰੋ ਕਿ ਸਾਡੇ ਅਕਾਊਂਟ ਚ ਕਿੰਨੇ ਪੈਸੇ ਰਹਿ ਗਏ ਕਿਹੜਾ ਬੈਂਕ ਹੈ ਪੰਜਾਬ ਨੈਸ਼ਨਲ ਬੈਂਕ ਹਾਜੀ ਬੋਲ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਤੁਹਾਡੇ ਇਹ ਫਰੋਡ ਹੋ ਗਿਆ ਆਨਲਾਈਨ ਠੱਗੀ ਹੋ ਗਈ ਹੈ ਤੁਸੀਂ ਐਂਦਾ ਕਰੋ ਕਿ ਥਾਣੇ ਵਿੱਚ ਰਿਪੋਰਟ ਕਰੋ ਥਾਣੇ ਗਏ ਆ ਤੇ ਉਹਨਾਂ ਨੇ ਕਿਹਾ ਕਿ ਸਾਈਬਰ ਸੈਲ से करो ਤੇ ਇਹ ਕੋਈ ਆਪਣੀ ਰਿਸਪਾਂਸਿਬਿਲਟੀ ਨਹੀਂ ਲੈਣਦੇ ਦਾਕੀ ਬੈਂਕ ਦੀ ਵੀ ਰਿਸਪਾਂਸਿਬਿਲਟੀ ਹੁੰਦੀ ਹੈ ਪੂਰੀ ਪੂਰੀ ਬਿਲਕੁਲ ਕਿਉਂਕਿ ਸੇਫਟੀ ਬੈਂਕ ਚ ਸੇਫ ਨਹੀਂ ਹੈ ਡਿਬਾਈ ਤੇ ਕਿੱਥੇ ਸੇਫ ਲੈ ਤੇ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਡੇ ਪੈਸੇ ਸਾਨੂੰ ਵਾਪਸ ਕਰਨ ਜਿੰਨੇ ਵੀ ਹੋ ਸਕਦੇ ਜਿੰਨੀ ਵੀ ਜਲਦੀ ਹੋ ਸਕਦੇ ਆ ਕਿਉਂਕਿ ਬ੍ਰਦਰ ਮੇਰੇ ਟੈਨਸ਼ਨ ਵਿੱਚ ਨੇ ਉਹਨਾਂ ਦੇ 7 ਲੱਖ ਰੁਪਇਆ ਗਿਆ ਆ ਉਹ ਬਹੁਤ ਟੈਨਸ਼ਨ ਵਿੱਚ ਹਾਂਜੀ ਹਾਂਜੀ ਤੇ ਇਹਨਾਂ ਨੇ ਕੋਈ ਵੀ ਆਪਣੀ ਰਿਸਪੌਂਸਿਬਿਲਟੀ ਨਹੀਂ ਲਈ ਇਹਨਾਂ ਨੇ ਸਿਰਫ ਇੰਨੀ ਗੱਲ ਹੀ ਕਹੀ ਹੈ ਕਿ ਅਸੀਂ ਕੁਝ ਨਹੀਂ ਕਰ ਸਕਦੇ ਇਹ ਆਨਲਾਈਨ ਪੈਸੇ ਗਏ ਆ ਆਨਲਾਈਨ ਹੀ ਲੋਨ ਹੋ ਗਿਆ ਆ ਆਨਲਾਈਨ ਹੀ ਇਦਾਂ ਹੋ ਗਿਆ ਇਦਾਂ ਹੋ ਗਿਆ ਕੋਈ ਮਤਲਬ ਸੀਰੀਅਸ ਨਹੀਂ ਲੈ ਰਹੇ ਮੈਟਰ ਨੂੰ ਦੇਖਿਏ ਸਰ ਇੱਕ ਕੰਪਲੇਂਟ ਆਈ ਥੀ ਹਰਮਿੰਦਰ ਸਿੰਘ ਦਾ ਨਾਮ ਹੈ ਤਾਂ ਕਾਊਂਟ ਨੰਬਰ ਉਹਨਾਂ ਦੇ ਖਾਤੇ ਸੇ ਪਹਿਲੇ ਤੋਂ 5 ਲੱਖ ਜਿੱਸੀ ਹਜ਼ਾਰ ਰੁਪਏ ਦਾ ਆਨਲਾਈਨ ਇੱਕ ਬੈਂਕ ਦਾ ਪ੍ਰੋਡਕਟ ਹੈ ਪ੍ਰੀ ਅਪਰੂਵ ਪਰਸਨਲ ਲੋਨ ਦਾ ਤੋਂ ਉਸਕੇ ਲਈ ਐਲੀਜੀਬਲ ਥੇ ਉਹ ਕਿਸੇ ਹੈਕਰ ਨੇ ਸ਼ਾਇਦ बड़ी चालाकी के साथ उनका फ़ोन हैक किया होगा और जैसा कि उन्होंने बताया कि ओ टी पी उन्होंने शेयर नहीं किया किसी के साथ है, तो हैक करके इनके खाते से पाँच लाख बी हज़ार का एक ऑनलाइन लोन पहले अप्रूव हुआ उसके बाद वो पैसा ट्रांसफ़र किया गया चार लाख दो लाख मो उसके बाद एक इनकी एफ थी एक लाख छः हज़ार थी ऑनलाइन उसको भी तोड़ के वो फंड भी ट्रांसफ़र कर दिया ये किसी हैकर के द्वारा ऑनलाइन माध्यम से किया गया साइबर क्राइम में इसकी रिपोर्ट लिखी जा सकती है जी लोन भी उठाया जा उठा लेते हैं जैसे कि वो बता रहे हैं कि लोन भी ले लिया गया उन्हीं के हस्बैंड के नाम पे आज देखो एक हमारे बैंक का प्रोडक्ट है पी ए पी एल प्री अप्रूव पर्सनल लॉन उसमें सैलरी के हिसाब से जिस मन, बंदे का मंथली क्रेडिट आता रहता है तो उसके लिए ऑनलाइन एलिजिबल हो जाते हैं लोन के लिए प्री अप्रूव पर्सनल लॉन तो वो कोई शायद जानकार होगा इस मामले का तो उन्होंने लोन ऑनलाइन किया पी ए पी एल साथ में ट्रांसफर इसके लिए क्या किया जा सकता है इसमें एक तो हल्की है कि आप हम इनकी कंप्लेंट साइबर क्राइम में करेंगे ठीक है बाकी हम लोगों में भी अवेयरनेस वैसे ऑनलाइन माध्यम से भी और आर के थ्रू भी टाइम टू तो टाइम इसकी अवेयरनेस होती रहती है बट स्टिल मैं बोलना चाहूँगी कि आप अपनी पर्सनल डिटेल ओ वगैरह किसी के साथ शेयर ना करें आपके फ़ोन पे कोई लिंक वगैरह आता है तो उसको भी मतलब किसी अननोन जगह से अननोन बंदे से कोई लिंक आता है तो उसको क्लिक ना करें तो ऐसे बच सकते हैं आप मुझे